ਕਟਿਆ। ਗੁਰ ਗਿਆਨ ਘਟ ਬਲਿਆ ਘਟ ਬਲਿਆ। ਹਰ ਲਧਾ ਰਤਨ ਪਦਾਰਥੋ, ਨਿਰਬੋੜ ਨ ਚਲਿਆ ਬੋੜ ਨ ਚਲਿਆ। ਜਨ ਨਾਨਕ ਨਾਮ ਅਰਾਧਿਆ, ਆਰਾਧ ਹਰ ਮਿਲਿਆ ਹਰ ਮਿਲਿਆ ਹਰ ਮਿਲਿਆ।
ਸ਼ਲੋਕ ਮਹੱਲਾ ਪਹਿਲਾ। ਨਾਨਕ ਮੇ ਸਰੀਰ ਕਾਇਆ ਕਰਤ ਵਾਹੋ। ਜੁਗ ਜੁਗ ਫੇਰ ਵਟਾਈਐ ਗਿਆਨ ਬੁਝੈ ਤਾਹੇ। ਸਤ ਜੁਗ ਸੰਤੋਖ ਕਾ ਧਰਮ ਅਗੈ ਰਥਵਾਹੋ। ਤ੍ਰੈਤੇ ਰਜਤੈ ਕਾ ਜੋਰ ਅਗੈ ਰਥਵਾਹੋ। ਦੁਆਪਰ ਤਪੈ ਕਾ ਸਦ ਅਗੈ ਰਥਵਾਹੋ। ਕਲ ਜੁਗ ਰਤਗਨ ਕਾ ਕੂੜ ਅਗੈ ਰਥਵਾਹੋ। ਮਹੱਲਾ ਪਹਿਲਾ।
ਸਾਮ ਕਹੈ ਸੀਤੰਬਰ ਸੁਆਮੀ, ਸਚ ਮੈਂ ਆਛੈ ਸਾਚ ਰਹੈ।
ਸਭ ਕੋ ਸਤ ਸਮਾਵੈ ਰਿਗ ਕੈ ਰਹਿਆ ਭਰਪੂਰ।
ਰਾਮ ਨਾਮ ਦੀਵਾ ਮੈਂ ਸੂ ਨਾ ਲਈਐ ਪਰਾਸ਼ਤ ਜਾਇ। ਨਾਨਕ ਤੋ ਮੋਖ ਅੰਤਰ ਪਾਇ।
ਨਾਨਕ ਪਾਏ।
ਜੋਰ ਮੈਂ ਜੋਰ ਚਲੀ ਚੰਦਰਾਵਨ ਕਾਨ ਕੁਸ਼ਮ ਦਾ ਦਮ ਭਇਆ।
ਵਾਰ ਜਾਤ ਗੋਪੀ ਲੈ ਆਇਆ ਬਿੰਦਰਾ ਬਨ ਮੈਂ ਰੰਗ ਕੀਆ।
ਕਲ ਮੈਂ ਵੇਦ ਅਥਰਵਣ ਹੁਆ, ਨਾਮ ਖੁਦਾਈ ਅਲੋਹ ਭਇਆ।
ਨੀਲ ਬਸਤਰ ਲੈ ਕਪੜੇ ਪਹਿਰੇ ਤੁਰਕ ਪਠਾਣੀ ਅਮਲ ਕੀਆ।
ਚਾਰੇ ਵੇਦ ਹੋਏ ਸਚਿਆਰ, ਪੜੈ ਗੁਣੈ ਤਿਨ ਚਾਰ ਵਿਚਾਰ।
ਆਓ ਭਗਤ ਕਰ ਨੀਚ ਸਦਾਇ ਤੋ ਨਾਨਕ ਮੁਖ ਅੰਤਰ ਪਾਏ। ਪੌੜੀ।
ਸਤਿਗੁਰ ਏਟੋ ਵਾਰਿਆ, ਜਿਤ ਮਿਲਿਐ ਖਸਮ ਸਮਾਲਿਆ।
ਕਰ ਉਪਦੇਸ ਗਿਆਨ ਅੰਜਨ ਦੀਆ ਲੀਨੀ ਜਿਤੀ ਜਗਤ ਨਿਹਾਲਿਆ।
ਖਸਮ ਛੋੜ ਦੂਜੈ ਲਗੇ, ਡੂਬੇ ਸੇ ਵਣਜਾਰਿਆ।
ਸਤਿਗੁਰੂ ਹੈ ਬੋਹਿਥਾ ਵਿਰਲੇ ਕਿਨੈ ਵਿਚਾਰਿਆ।
ਕਰ ਕਿਰਪਾ ਪਾਰ ਉਤਾਰਿਆ, ਕਰ ਕਿਰਪਾ ਪਾਰ ਉਤਾਰਿਆ।
ਪੌੜੀ। ਸਤਿਗੁਰੂ ਵਟੋ ਵਾਰਿਆ, ਜਿਤ ਮਿਲਿਆ ਖਸਮ ਸਮਾਲਿਆ। ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ, ਨੀ ਨਿਤ ਜਗ ਨਿਹਾਲਿਆ। ਖਸਮ ਛੋੜ ਦੂਜਾ ਲਗੇ ਡੁੱਬੇ ਸੇ ਵਣਜਾਰਿਆ। ਸਤਿਗੁਰ ਹੈ ਬੋਥਾ ਵਿਰਲੇ ਕਿਨੈ ਵਿਚਾਰਿਆ। ਕਰ ਕਿਰਪਾ ਪਾਰ ਉਤਾਰਿਆ, ਕਰ ਕਿਰਪਾ ਪਾਰ ਉਤਾਰਿਆ।
ਜਿਨੀ ਐਸਾ ਹਰਿ ਨਾਮ ਨ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਇਹੋ ਮਾਨਸ ਜਨਮ ਦੁਰਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਵਤੇ ਹਰਿ ਨਾਮ ਨ ਬੀਜਿਓ, ਆਗੇ ਭੂਖਾ ਕਿਆ ਖਾਏ। ਮਨ ਮੂਖਾ ਅਨੂਪ ਫਿਰ ਜਨਮ ਹੈ, ਨਾਨਕ ਹਰ ਪਾਏ, ਹਰ ਪਾਏ, ਹਰ ਪਾਏ।
ਸ਼ਲੋਕ ਮਹੱਲਾ ਪਹਿਲਾ। ਸਿੰਭ ਰੁਖ ਸਹਿਰਾਏ ਰਾ ਤਿਰਗਤ ਮੁਚ, ਉਹੇ ਜਾਵੇ ਆਸ ਕਰ ਜਾਇ ਨਾਸ ਕਿਤ। ਫਲ ਫਿੱਕੇ ਫੁੱਲ ਬਕ ਬਕ ਕਮ ਨਾ ਆਵੈ ਪਤ। ਮਿਟਤ ਨਿਵ ਨਾਨਕਾ ਗੁਣ ਚੰਗਿਆਈਆ ਤਤ। ਸਭ ਕੋ ਨਿਵੈ ਆਪ ਕੋ ਪਰ ਕੋ ਨਿਵੈ ਨ ਕੋਏ। ਤਤ ਤਰਾਜੂ ਤੋਲੀਐ ਨਿਵੈ ਸੋ ਗਵਰਾ ਹੋਏ। ਅਪਰਾਧੀ ਗੁਨਾ ਨਿਵੈ ਦੁਹੰਤਾ ਮਿਰਗਾਹੇ। ਸੀਸ ਨਿਵਾਈਐ ਕਿਆ ਥੀਐ, ਜਾ ਹਿਰਦੈ ਕਸੁਦੈ ਜਾਇ। ਮਹੱਲਾ ਪਹਿਲਾ।
ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ। ਮੁਖ ਝੂਠ ਵਿਪੁਕੰ ਸਾਰੰ, ਤ੍ਰੈ ਪਾਲ ਤੇ ਹਾਲ ਵਿਚਾਰੰ। ਗਲ ਮਾਲਾ ਤਿਲਕ ਲਿਲਾਟ, ਦਾਇ ਤੋਤੀ ਬਸਰ ਕਪਾਟ। ਜੇ ਜਾਣਸ ਬ੍ਰਹਮੰ ਕਰਮੰ ਸਭ ਫੋਕਟ ਨਿਸ਼ਚੋ ਕਰਮੰ। ਕਉ ਨਾਨਕ ਨਿਚੋ ਧਿਆਵੈ, ਵਿਣ ਸਤਿਗੁਰ ਹੱਥ ਨ ਪਾਵੈ। ਕੋੜੀ ਕੱਪੜ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਹੁਕਮ ਕੇ ਮਨ ਭਾਉਂਦੇ ਰਾਹ ਪੀੜੈ ਅਗੇ ਜਾਵਣਾ। ਨੰਗਾ ਤੁਝ ਚਾਲਿਆ ਕਾ ਦਿਸੈ ਕਰਾ ਡਰਾਵਣਾ। ਕਰ ਔਗਣ ਪਛੋਤਾਵਣਾ, ਪਛੋਤਾਵਣਾ। ਸ੍ਰੀ ਵਾਹਿਗੁਰੂ।
ਕੋੜੀ ਕੱਪੜ ਰੁਸਲਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਮੰਦਾ ਚੰਗਾ ਆਪਣਾ ਆਪੇ ਕੀਤਾ ਪਾਵਣਾ। ਹੁਕਮ ਕੇ ਮਨ ਭਾਵਦੇ ਰਾਹ ਪੀੜ ਅੱਗੇ ਜਾਵਣਾ। ਨੰਗਾ ਦੋਜਕ ਚਾਲਿਆ ਤਾਂ ਦਿਸੈ ਖਰਾ ਡਰਾਵਣਾ। ਕਰ ਔਗਣ ਪਛੋਤਾਵਣਾ, ਕਰ ਔਗਣ ਪਛੋਤਾਵਣਾ।
ਤੂੰ ਹਰ ਤੇਰਾ ਸਭ ਕੋ, ਸਭ ਤੁਧ ਉਪਾਏ ਰਾਮ ਰਾਜੇ। ਕਿਛ ਹਾਥ ਕਿਸੈ ਦੇ ਕਿਛ ਨਹੀਂ, ਸਭ ਚਲੈ ਚਲਾਏ ਚਲੈ ਚਲਾਏ। ਜਿਨ ਤੂੰ ਮਿਲੈ ਪਿਆਰੇ ਸੇ ਤੁਧ ਮਿਲੈ, ਜੋ ਹਰ ਮਨ ਭਾਏ। ਜਨ ਨਾਨਕ ਸਤਿਗੁਰ ਭੇਟਿਆ, ਹਰ ਨਾਮ ਤਰਾਏ। ਨਾਮ ਤਰਾਏ
ਸ਼ਲੋਕ ਮਹੱਲਾ ਪਹਿਲਾ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤਵਤ। ਇਹੋ ਜਨੇਊ ਜੀ ਕਾ ਹਈਤਾ ਪਾਂਦੇ ਕਤ। ਨਾ ਇਹ ਟੁੱਟੈ ਨਾਮ ਲੱਗੈ ਨਾ ਇਹ ਜਲੈ ਨ ਜਾਏ। ਤਨ ਸੁਮਨ ਸਨਾਨਕਾ ਜੋ ਗਲ ਚੱਲੈ ਪਾਏ। ਚੌਕੜ ਮੁਲ ਅਣਾਇਆ ਬੈ ਚੌਕੈ ਪਾਇਆ। ਸਿੱਖਾ ਕੰਚ ਢਾਈਆ ਗੁਰ ਬ੍ਰਾਹਮਣ ਥੀਆ। ਉਹ ਮੁਆਓ ਚੜ ਪਿਆ ਵੇ ਦਰਗਾਹ ਗਿਆ। ਮਹੱਲਾ ਪਹਿਲਾ।
ਲੱਖ ਚੋਰੀਆਂ ਲੱਖ ਜਾਰੀਆਂ ਲੱਖ ਕੁੜੀਆਂ ਲੱਖ ਲਾਲ। ਲੱਖ ਠਗੀਆਂ ਪੈ ਨਾਮੀਆਂ ਰਾਤ ਦਿਨਸ ਜੀ ਨਾਲ। ਤਗ ਕਪਾ ਵਖਤਿਐ ਮਰਮਨ ਵਟੈ ਆਏ। ਕੋ ਬਕਰਾਰਨ ਖਾਇਆ ਸਭ ਕੋ ਆਖੈ ਪਾਏ। ਹੋਏ ਪੁਰਾਣਾ ਸੁਟੀਐ ਪੀ ਫਿਰ ਪਾਈਐ ਹੋਰ। ਨਾਨਕ ਤਗ ਨਾ ਟੁੱਟਈ ਜੇ ਤਗ ਹੋਵੇ ਜੋੜ। ਮਹਲਾ ਪਹਿਲਾ।
ਨਾਇ ਮਨੀਐ ਪਤ ਉਪਜੈ ਸਾਲਾਹੀ ਸਤ ਸੂਤ। ਦਰਗਹਿ ਅੰਦਰ ਪਾਈਐ ਤਗ ਨਾ ਟੂਟਸ ਪੂਤ। ਮਹਲਾ ਪਹਿਲਾ।
ਨਾਇ ਮਨੀਐ ਪਤ ਉਪਜੈ ਸਾਲਾਹੀ ਸਸੂਤ। ਦਰਗਹਿ ਅੰਦਰ ਪਾਈਐ ਤਗ ਨਾ ਟੁੱਟ ਸਪੂਤ। ਮਹਲਾ ਪਹਿਲਾ। ਤਗ ਨਾ ਇੰਦਰੀ ਤਗ ਨਾ ਨਾਰੀ ਭਲਕੇ ਤੁਪ ਵੈਦ ਦਾੜੀ। ਤਗ ਨਾ ਪੈਰੀ ਤਗ ਨਾ ਹੱਥੀ ਤਗ ਨਾ ਜੀਵਾ ਤਗ ਨਾ ਆਖੀ। ਵੇ ਤਗਵੈ ਪੇ ਵਟੈ ਵਟਤਾ ਗੇਵਰਾ ਕਤੈ। ਲੈ ਪਾੜ ਕਰੇ ਵਿਆ ਕੜਕਾ ਗਲ ਦਸੇ ਰਾਓ। ਸੁਣ ਵੇਖੋ ਲੁਕਾਇ ਵਿਡਾ ਮਨ ਅੰਧਾ ਨਾਮ ਸੁਜਾਨ। ਪੌੜੀ। ਸਾਹਿਬ ਹੋਇ ਦਿਆਲ ਕਿਰਪਾ ਕਰੇ ਤਾਂ ਸਾਈ ਕਾਜ ਕਰਾਇਸੀ। ਸੋ ਸੇਵਕ ਸੇਵਾ ਕਰੇ ਜਿਸਨੋ ਹੁਕਮ ਮਨਾਇਸੀ। ਹੁਕਮ ਮੰਨਿ ਹੋਇ ਪਰਵਾ ਤਾ ਖਸਮੈ ਕਾ ਮਹਿਲ ਪਾਇਸੀ। ਖਸਮ ਭਾਵੈ ਸੋ ਕਰੇ ਮਨ ਚਿੰਦਿਆ ਸੋ ਫਲ ਪਾਇਸੀ। ਤਾ ਦਰਗਹਿ ਪੈਂਦਾ ਜਾਇਸੀ, ਪੈਂਦਾ ਜਾਇਸੀ। ਸ੍ਰੀ ਵਾਹਿਗੁਰੂ।
ਪੌੜੀ। ਸਭ ਹੋਇ ਦਿਆਲ ਕਿਰਪਾ ਕਰੇ ਤਾ ਸਾਈ ਕਾ ਕਰਾਇਸੀ। ਸੋ ਸੇਵਕ ਸੇਵਾ ਕਰੀ ਜਿਸ ਹੁਕਮ ਮਨਾਇਸੀ।
ਹੁਕਮ ਮੰਨੀਐ ਹੈ ਪ੍ਰਵਾਨ, ਤਾ ਖਸਮੈ ਕਾ ਮਹਿਲ ਪਾਇਸੀ। ਖਸਮੇ ਭਾਵੈ ਸੋ ਕਰੇ, ਮਨ ਚੰਗਿਆ ਸੋ ਫਲ ਪਾਇਸੀ। ਤਾ ਦਰਗਹਿ ਪੈਦਾ ਜਾਇਸੀ, ਤਾ ਦਰਗਹਿ ਪੈਦਾ ਜਾਇਸੀ।
ਕੋਈ ਗਾਵੈ ਰਾਗੀ ਨਾ ਦੀ ਬੇਦੀ ਬਹੁ ਭਾਂਤ ਕਰ ਨਹੀਂ ਹਰ ਹਰ ਪੀਜੈ ਰਾਮ
ਨਹੀਂ ਹਰ ਹਰ ਪੀਜੈ ਰਾਮ ਰਾਜੇ।
ਨਾ ਅੰਤਰ ਕਪਟ ਵਿਕਾਰ ਹੈ, ਜਿਨਾ ਰੋਹਿ ਕਿਆ ਕੀਜੈ ਕਿਆ ਕੀਜੈ। ਹਰ ਕਰਤਾ ਸਭ ਕਿਛ ਜਾਣਦਾ, ਸਿਰ ਲੋਕ ਹੱਥ।
ਦੀਜੈ ਹੱਥ ਦੀਜੈ।
ਜਿਨਾ ਨਾਨਕ ਗੁਰਮੁਖ ਹਿਰਦਾ ਸੁਧ ਹੈ, ਹਰ ਭਗਤ ਹਰ ਲੀਜੈ ਹਰ ਲੀਜੈ।
ਸ਼ਲੋਕ ਮਹਲਾ ਪਹਿਲਾ। ਗਊ ਬ੍ਰਾਹਮਣ ਕੋ ਲਾਵ ਗੋਬਰ ਤਰਨਾ ਜਾਈ। ਤੋਤੀ ਟਿੱਕਾ ਤਿੰਜ ਮਾਲੀ ਤਾਰ ਮਲੇਛਾ ਖਾਈ। ਅੰਤਰ ਪੂਜਾ ਪੜਿਕ ਤੇ ਬਸਨ ਦੁਰਗਾ ਪਾਈ। ਛੋੜੀ ਲੈ ਪਾਖੰਡਾ ਨਾਮ ਲਈਏ ਜਾਏ ਤਰੰਦਾ ਮਹਲਾ ਪਹਿਲਾ।
ਮਾਨਸ ਖਾਣੇ ਕਰੇ ਨਿਵਾਸ, ਛੂਰੀ ਵਗਾਇਨ ਤਿਨ ਗਲਤਾ।
ਤਿਨ ਕਰ ਬ੍ਰਾਹਮਣ ਪੂਰੈ ਨਾਦ ਨਾ ਵੀ ਆਵੈ ਕੋਈ ਸਾਧ।
ਕੂੜੀ ਰਾਸ ਕੂੜਾ ਵਾਪਾਰ, ਕੂੜ ਬੋਲ ਕਰੇ ਆਹਾਰ।
ਧਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਿਆ ਭਰਪੂਰ।
ਮੱਥੇ ਟਿਕਾ ਤਿਲ ਤੁਤੀ ਕਖਾਈ, ਹੱਥ ਚੁਰੀ ਜਗਤ ਕਾ ਸਾਈ।
ਨੀਲ ਵਸਤ ਪੈਰ ਹੋਵੈ ਪਰਵਾਨ, ਮਲੇਛ ਤਾਂ ਲੈ ਪੁਜੈ ਪਰਾ।
ਪਾਪ ਆਖਿਆ ਅਕੂਤਾ ਬਕਰਾ ਖਾਣਾ, ਚੌਕੈ ਉਪਰ ਕਿਸੈ ਨ ਜਾਣਾ।
ਏਕੈ ਚੋਕਾ ਕਢੀ ਕਾਰ, ਉਪਰ ਆਏ ਬੈਠੇ ਕੂੜਿਆਰ।
ਮਤ ਭੇਟੈ ਵੇ ਮਤ ਭੇਟੈ, ਇਹ ਅੰਨ ਸਾਡਾ ਪੇਟੈ।
ਤਨ ਫੇਟੈ ਫੇੜ ਕਰੇ ਬਨ ਝੂਟੇ ਚੁਰੀ ਪਰੇੜਾ।
ਤਨ ਭੇਟੈ ਕਰੇ। ਕਉ ਨਾਨਕ ਸਚ ਧਿਆਈਐ, ਸਚ ਹੋਵੈ ਤਾਂ ਸਚ ਪਾਈਐ ਪੂਰ। ਚੇਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ।
ਆਪੇ ਦੇ ਵਡਿਆਈ ਆਪੇ ਹੀ ਕਰਮ ਕਰਾਇਦਾ।
ਵਡੋ ਵਡਾ ਵਡ ਮੇਦਨੀ ਸੀਰੈ ਸਿਰ ਕੰਧੈ ਲਾਏਂਦਾ।
ਨਦਰ ਪੱਠੀ ਜੇ ਕਰੈ ਸੁਲਤਾਨਾ ਕਉ ਕਰਾਏਦਾ।
ਹਰ ਮੰਗਨ ਭਿਖ ਨਾ ਪਾਏਂਦਾ, ਹਰ ਮੰਗਨ ਭਿਖ ਨਾ ਪਾਏਂਦਾ।